ਮੰਮੀ, ਅਸੀਂ ਜਾਣੇ ਫਿਰ, ਪੇਕੇ ਜਾ ਰਹੇ ਹਾਂ।
ਜਾਓ ਪੁੱਤ।
ਚਲੀਏ?
ਸ਼ੰਮੀ, ਪੁੱਤ ਇਹਨੂੰ ਗਹਿਣਾ ਲਿਆ ਕੇ ਫੜਾ ਦੇ।
ਆਈ ਮੰਮੀ ਜੀ।
ਤੇ ਪੁੱਤ ਜਾਓ ਤੇ ਆਪਣੀ ਮੰਮੀ ਨੂੰ ਮਿਲ ਕੇ ਤੇ ਛੇਤੀ ਆ ਜਿਓ। ਤੈਨੂੰ ਪਤਾ ਆਪਾਂ ਵੀ ਘਰੇ ਪਾਠ ਕਰਾਉਣਾ।
ਹਾਂਜੀ।
ਘਰ ਬੜੇ ਕੰਮ ਆ।
ਠੀਕ ਮੰਮੀ।
ਤੇ ਟਾਈਮ ਨਾਲ ਆ ਜਿਓ, ਠੀਕ ਆ?
ਠੀਕ।
ਚਲ, ਇਹਨੂੰ ਫੜਾ ਦੇ ਪੁੱਤ।
ਮੰਮੀ, ਆ ਪੈਂਡਲ ਜੇ, ਇੱਕ ਚੇਨ ਤੇ ਆ ਸਾਗਰ ਭਾਜੀ ਦੀ ਰਿੰਗ। ਆ ਲੋ, ਆਪਣੇ ਹੱਥੀਂ ਦੇ ਦਿਓ, ਐਡਾ ਮਹਿੰਗਾ ਸਮਾਨ ਆ।
ਆ ਸਾਗਰ ਨੂੰ ਦੇ ਦੇ, ਮੇਰੇ ਪੁੱਤ ਨੂੰ ਪਾ ਲਵੇ।
ਆ ਲਓ।
ਜਾਂ ਤੂੰ ਪਾ ਲਾ। ਪਾ ਪੂ ਕੇ ਜਾਇਆ ਕਰ ਪੁੱਤ, ਵਾਹਿਗੁਰੂ ਨੇ ਬਹੁਤ ਕੁਛ ਦਿੱਤਾ ਵਾ।
ਹਾਂਜੀ।
ਫਿਰ ਤੇਰੀਆਂ ਭੈਣਾਂ ਆਉਂਦੀਆਂ, ਪੁੱਛਦੀਆਂ ਵੀ ਦੀਦੀ ਤੂੰ ਕੁਛ ਪਾ ਕੇ ਹੀ ਨਹੀਂ ਆਈ। ਪੁੱਤ, ਪਾ ਕੇ ਜਾਇਆ ਕਰ ਤੂੰ ਸਭ ਕੁਛ।
ਸਹੀ ਗੱਲ ਹੈ ਮੰਮੀ ਜੀ, ਜਾਂ ਤੇ ਕੁਛ ਕੋਲ ਨਾ ਨਾ ਹੋਵੇ, ਫਿਰ ਬੰਦਾ ਗੱਲਾਂ ਵੀ ਸੁਣੇ ਅਗਲਿਆਂ ਦੀਆਂ। ਜਦੋਂ ਉੱਥੋਂ ਹੋ ਕੇ ਆਉਣਗੇ ਨਾ, ਇਹੋ ਹੀ ਗੱਲ ਕਹਿਣਗੇ, ਮੇਰੀਆਂ ਭੈਣਾਂ ਨੇ ਤੇ ਕਿੰਨਾ ਕਿੰਨਾ ਗਹਿਣਾ ਪਾਇਆ ਸੀ। ਮੰਮੀ, ਮੈਂ ਇੱਥੋਂ ਕੁਛ ਵੀ ਨਹੀਂ ਪਾ ਕੇ ਗਈ। ਹਰ ਵਾਰ ਤੇ ਮੰਮੀ ਤੁਸੀਂ ਫੜਾਉਂਦੇ ਹੋ ਚੀਜ਼ਾਂ, ਆਪ ਹੀ ਨਹੀਂ ਪਾ ਕੇ ਜਾਂਦੀ ਏ।
ਚੱਲ ਕੋਈ ਨਹੀਂ ਪੁੱਤ, ਆਪਾਂ ਕਿਹੜਾ ਉਹਨੂੰ ਰੋਕਦੇ ਆ? ਅਸੀਂ ਤੇ ਕਹਿੰਦੇ ਆ ਜਾ ਪਾ ਕੇ, ਗੱਲਾਂ ਕਰਨ ਵਾਲੀ ਤੇ ਕੋਈ ਗੱਲ ਹੀ ਨਹੀਂ ਇਹਦੇ 'ਚ।
ਪ੍ਰੀਤ, ਮੇਰੇ ਹਿਸਾਬ ਨਾਲ ਆ ਤੇਰੀਆਂ ਭੈਣਾਂ ਨੂੰ ਇੰਨਾ ਗਹਿਣਾ ਨਹੀਂ ਪਿਆ ਹੋਣਾ। ਠੀਕ ਹੀ ਨੇ ਆਪਣੇ ਘਰੋਂ, ਇੰਨੀਆਂ ਵੀ ਖਾਸ ਨਹੀਂ ਆ।
ਚੱਲ ਪੁੱਤ, ਇੰਨੀਆਂ ਗੱਲਾਂ ਨਹੀਂ ਕਰੀਦੀਆਂ।
ਲੈ ਮੰਮੀ, ਮੈਂ ਤਾਂ ਸਬੈਕੀ ਗੱਲ ਕਰਤੀ ਆ, ਮੈਂ ਕੀ ਆਖ ਦਿੱਤਾ ਦੱਸ?
ਚੱਲ ਜਾਓ ਪੁੱਤ, ਟਾਈਮ ਨਾਲ ਆ ਜਿਓ।
ਹਾਂਜੀ ਮੰਮੀ।
ਮੇਰੀ ਗੱਲ ਸੁਣੋ।
ਚੱਲ।
ਚਾਹ ਤੇ ਤੁਹਾਨੂੰ ਬਣਾਤੀ ਆ, ਵੇਖ ਲਓ, ਜੇ ਰੋਟੀ ਖਾ ਕੇ ਜਾਣੀ ਆ ਤੇ ਰੋਟੀ ਵੀ ਖਾ ਜਿਓ, ਪਰ ਉੱਥੇ ਜਾ ਕੇ ਕੀ ਖਾਣਾ ਜੇ ਮੁੜ ਕੇ? ਇੱਥੋਂ ਹੀ ਰੱਜ ਪੁੱਜ ਕੇ ਤੁਰਨ ਲੱਗੇ ਜੇ।
ਕੋਈ ਗੱਲ ਨਹੀਂ ਦੀਦੀ, ਅਸੀਂ ਉੱਥੇ ਹੀ ਖਾ ਲਵਾਂਗੇ।
ਚੱਲ ਪ੍ਰੀਤ।
ਲੇਟ ਹੋਣ ਦੇ ਨਾ।
ਤੇਰੀਆਂ ਗੱਲਾਂ ਹੀ ਨਹੀਂ ਮੁੱਕਦੀਆਂ। ਚੱਲ ਚੱਲੀਏ। ਚੱਲ।
ਚਲੋ ਠੀਕ ਮੰਮੀ। ਠੀਕ ਆ ਦੀਦੀ।
ਟਾਈਮ ਨਾਲ ਆ ਜਿਓ।
ਭਾਜੀ।
ਚੰਗਾ ਬਾਊ ਜੀ।
ਟਾਈਮ ਨਾਲ ਲੈ ਆਇਓ ਇਹਨਾਂ ਨੂੰ ਵਾਪਸ, ਬੜੀ ਤਿਆਰੀ ਕਰਨ ਵਾਲੀ ਆ।
ਚੇਨ ਵੀ ਪਾਵਾਂ, ਬੰਦ ਹੀ ਨਹੀਂ ਹੋ ਰਹੀ। ਓਹੋ।
ਆਇਆ ਪ੍ਰੀਤ?
ਆ ਗਈ, ਆ ਗਈ ਜੀ, ਆ ਗਈ।
ਆਇਆ ਛੇਤੀ।
ਚਲੋ ਚਲੋ।
ਚੱਲ ਗਏ ਸ਼ੰਮੀ?
ਚੱਲ ਹੀ ਜਾਣਾ ਸੀ, ਤੁਸੀਂ ਜੋ ਦੇਤੀ ਪਰਮਿਸ਼ਨ ਜਾਣ ਦੀ ਉਹਨਾਂ ਨੂੰ।
ਚੱਲ ਪੁੱਤ, ਏਦਾਂ ਨਾ ਕਰਿਆ ਕਰ।
ਮੰਮੀ, ਘਰੇ ਇੰਨਾ ਕੰਮ ਆ ਤੇ ਤੁਸੀਂ ਕਾਹਦੇ ਲਈ ਉਹਨੂੰ ਪ੍ਰੀਤ ਨੂੰ ਕਹਿਤਾ ਵੀ ਜਾ ਹੋ ਆ? ਇਹਦੀਆਂ ਭੈਣਾਂ ਤੇ ਹੈਗੀਆਂ ਵਿਹਲੀਆਂ, ਚੌਥੇ ਦਿਨ ਇਕੱਠੀਆਂ ਹੋਈਆਂ ਹੀ ਰਹਿੰਦੀਆਂ ਵਾ।
ਚੱਲ ਪੁੱਤ, ਆ ਹੀ ਜਾਣਾ ਵਾ ਉਹਨੇ ਸ਼ਾਮਾਂ ਨੂੰ, ਕੋਈ ਗੱਲ ਨਹੀਂ।
ਮੇਰੀ ਗੱਲ ਸੁਣੋ ਮੰਮੀ, ਤੁਸੀਂ ਕਾਹਤੋਂ ਉਹਨੂੰ ਪਰਮਿਸ਼ਨ ਦੇ ਦਿੰਦੇ ਜੇ ਤੀਜੇ ਦਿਨ? ਭੈਣਾਂ ਤੇ ਹੈਗੀਆਂ ਉਹਦੀਆਂ ਵਿਹਲੀਆਂ, ਮੂੰਹ ਚੁੱਕ ਕੇ ਤੀਜੇ ਦਿਨ ਤੁਰੀਆਂ ਰਹਿੰਦੀਆਂ ਵਾ।
ਚੱਲ ਪੁੱਤ, ਤੂੰ ਜ਼ਿਆਦਾ ਨਾ ਬੋਲਿਆ ਕਰ ਸ਼ੰਮੀ, ਕੋਈ ਨਹੀਂ, ਮੈਂ ਹੈਗੀ ਨਾ ਤੇਰੇ ਕੋਲ, ਜੋ ਤੂੰ ਕਹੇਂਗੀ ਮੈਂ ਕਰਾ ਦੂੰ।
ਮੰਮੀ, ਜਿਹੜਾ ਕੰਮ ਉਹਨੇ ਕਰ ਲੈਣਾ ਨਾ ਮੇਰੇ ਨਾਲ, ਉਹ ਤੁਸੀਂ ਨਹੀਂ ਹੁਣ ਕਰ ਸਕਦੇ।
ਤੇ ਉਹਨੇ ਆ
ਤੁਹਾਡਾ ਬੁਢਾਪਾ ਸਰੀਰ ਆ, ਕਿੰਨਾ ਕੁ ਮੇਰੇ ਨਾਲ ਕਰਾ ਦੋਗੇ?
ਤੇ ਪੁੱਤ, ਉਹਨੇ ਆ ਹੀ ਜਾਣਾ ਸ਼ਾਮਾਂ ਨੂੰ।
ਉਹ ਬਸ ਰੋਟੀਆਂ ਖਾਣ ਨੂੰ ਰੱਖੀ ਇੱਥੇ।
ਚੱਲ ਏਦਾਂ ਨਾ ਕਰਿਆ ਕਰ ਮੇਰੀ ਧੀ, ਇੰਜ ਨਹੀਂ ਕਰੀਦਾ ਹੁੰਦਾ।
ਨਾਲੇ ਮੇਰੀ ਗੱਲ ਸੁਣੋ, ਬੜਾ ਵਿਖਾਵਾ ਕਰਨ ਜਾਂਦੀ ਉੱਥੇ ਗਹਿਣਾ ਪਾ ਪਾ ਕੇ। ਮੈਨੂੰ ਇਹ ਦੱਸੋ ਹਾਂ, ਜਿਹੜਾ ਉਹਦੇ ਪੇਕਿਆਂ ਨੇ ਪਾਇਆ ਵਾ ਮਾੜਾ ਮੋਟਾ ਕੋਈ ਟੂਮ ਛੱਲਾ, ਉਹ ਦੇ ਕੇ ਤੋਰਿਆ ਕਰੋ, ਨਾਲੇ ਪੇਕਿਆਂ ਨੂੰ ਪਤਾ ਲੱਗੇ ਵੀ ਅਸੀਂ ਕੁੜੀ ਪਾ ਕੇ ਕੀ ਤੋਰੀ ਆ। ਆ ਮੇਰੇ ਪੇਕਿਆਂ ਨੇ ਵੇਖੋ ਤੁਹਾਡਾ ਘਰ ਭਰ ਛੱਡਿਆ।
ਚੱਲ ਪੁੱਤ, ਕੋਈ ਮਾੜਾ ਵੀ ਹੁੰਦਾ, ਕੋਈ ਗੱਲ ਨਹੀਂ। ਤੂੰ ਆਪੇ ਤੇ ਫੜਾਇਆ ਹੀ ਤੇ ਉਹ ਨਾ ਫੜਾ ਦਿੰਨੀ ਆ।
ਇੱਕ ਮਿੰਟ, ਮਾੜਾ ਹੁੰਦਾ ਵਾ ਮੈਂ ਮੰਨਦੀ ਆ, ਪਰ ਨਾ ਇਹ ਵਿਖਾਵਾ ਜ਼ਿਆਦਾ ਕਰਦੀ ਆ ਪ੍ਰੀਤ। ਬੰਦਾ ਉਦਾਂ ਹੀ ਹੋ ਆਉਂਦਾ, ਜਦੋਂ ਜਾਣਾ ਮੰਮੀ ਮੈਨੂੰ ਗਹਿਣਾ ਕੱਢ ਕੇ ਦੇ, ਮੈਨੂੰ ਗਹਿਣਾ ਕੱਢ ਕੇ ਦੇ। ਮੈਂ ਵੇਲਾ ਮੰਮੀ ਕਦੀ ਮੰਗਿਆ ਹੀ ਨਹੀਂ ਤੇਰੇ ਕੋਲੋਂ, ਮੈਂ ਤੇ ਆਪਣਾ ਸਾਰਾ ਅੰਤਰਾ ਪੇਕਿਆਂ ਦਾ ਸੋਨਾ ਪਾ ਕੇ ਜਾਨੀ ਆ।
ਉਹਨੂੰ Shammi ਕਈਆਂ ਨੂੰ ਚਾਅ ਹੁੰਦਾ ਵੀ ਮੈਂ ਆਪਣੇ ਸਹੁਰਿਆਂ ਦੀ ਤਾਰੀਫ ਕਰਾਵਾਂ। ਇਹ ਚ ਸਾਡੀ ਤਾਰੀਫ ਆ ਜੇ ਆਪਾਂ ਕੁਛ ਦਵਾਂਗੇ ਉਹਨੂੰ ਪਾਉਣ ਨੂੰ ਤੇ।
ਜਾਓ ਮੰਮੀ, ਤੁਸੀਂ ਬੜੇ ਭੋਲੇ ਜੇ, ਤਾਰੀਫਾਂ ਲੱਭਦੇ ਫਿਰਦੇ ਜੇ। ਉੱਥੇ ਜਾ ਕੇ ਭਾਵੇਂ ਤੁਹਾਡੀ ਸੌ ਚੁਗਲੀ ਕਰਦੀ ਹੋਵੇ ਅਗਲੀ।
ਚੱਲ ਕਰੀ ਜਾਵੇ, ਖਸਮਾਂ ਨੂੰ ਖਾਵੇ। ਕੀ ਕਰਾਂ ਫਿਰ ਹੁਣ ਤੂੰ ਦੱਸ ਮੈਨੂੰ? ਨਾ ਦਿਆ ਕਰ।
ਮੇਰੇ ਭਾ ਦਾ ਸਿਆਪਾ, ਕੰਮ ਸਾਰਾ ਮੈਂ ਕਰਾਂ। ਜਾ ਕੇ ਤੇ ਹੁਣ ਸਬਜ਼ੀ ਕੱਟ ਦੋ ਤੇ ਮੈਂ ਕੱਪੜੇ ਧੋ ਕੇ ਪਾ ਲਾਂ। ਮਸ਼ੀਨ ਲੱਗੀ ਲਾਉਣ ਮੈਂ।
ਕੋਈ ਨਹੀਂ, ਮੈਂ ਕੱਟ ਦਿੰਨੀ ਆ, ਜਾ ਤੂੰ, ਕੱਟ ਦੂੰਗੀ ਸਬਜ਼ੀ।
ਮੰਮੀ, ਇੱਕ ਚੀਜ਼ ਸੋਚਣ ਡਈ ਆ, ਇਹਨੇ ਸ਼ਾਮੀ ਆ ਜਾਣਾ ਵਾ ਨਾ?
ਹਾਂ, ਕੱਪੜੇ ਆਪੇ ਆ ਕੇ ਧੋ ਲੂਗੀ।
ਉਹ ਬਸ ਕੱਪੜੇ ਨਾ ਮਸ਼ੀਨ 'ਚ ਸੁੱਟ ਦਿੰਨੀ ਆ, ਆਪੇ ਧੋ ਲੇਗੀ ਆਣ ਕੇ।
ਹਾਂ।
ਮੈਂ ਸਫਾਈਆਂ ਸਫੂਈਆਂ ਕਰ ਲੈਨੀ ਆ।
ਚੱਲ ਚੰਗਾ, ਜਾ।
ਤੁਸੀਂ ਕੱਟੋ ਸਬਜ਼ੀ। ਕੱਪੜੇ ਤੇ ਧੋਣ ਵਾਲੇ ਆ, ਚੱਲ ਆਪੇ ਧੋਂਦੀ ਰਹੇਗੀ ਆਣ ਕੇ। ਸਹੀ ਆ ਕਿ ਮੈਂ ਠੇਕਾ ਚੁੱਕਿਆ ਕੰਮ ਦਾ। ਮੈਂ ਹੋਰ ਖਲਾਰੇ ਖਲੂਰੇ ਚੁੱਕ ਦਿੰਨੀ ਆ ਤੇ ਸਫਾਈਆਂ ਕਰ ਲੈਨੀ, ਕੱਪੜੇ ਚੁੱਕ ਕੇ ਤੇ ਮਸ਼ੀਨ 'ਚ ਪਾ ਦਿੰਨੀ। ਝਾੜੂ ਪੋਚਾ ਵੀ ਮੈਨੂੰ ਕਰਨਾ ਪੈਣਾ ਵਾ। ਹਾਂ ਤੇ ਮੈਂ ਹੁਣ ਕੀ ਕਰਾਂ ਦੱਸ, ਇੰਨੇ ਕੰਮ ਹੁੰਦੇ ਆ। ਹੁਣ ਤੇ ਚੁੱਕ ਕੇ ਤੇ ਮਸ਼ੀਨ 'ਚ ਸੁੱਟ ਦਿੰਨੀ। ਅੱਛਾ, ਸੋਚਦੀ ਹੋਣੀ ਆ ਦੀਦੀ ਨੇ ਕੱਪੜੇ ਧੋ ਕੇ ਪਾ ਹੀ ਦੇਣੇ ਆ। ਇੰਨਾ ਨਹੀਂ ਪਤਾ ਦੀਦੀ ਨੇ ਤੇਰੇ ਲਈ ਇਕੱਠੇ ਕਰਤੇ ਮਸ਼ੀਨ 'ਚ। ਵੱਡੀ ਸਵਾਣੀ।
ਹੁਣ ਆ ਵਿੱਚ ਲਈ।
ਆ ਜਾਓ ਮੰਮੀ, ਹੁਣ ਸਾਰੇ ਕੰਮ ਤੁਸੀਂ ਕਰੀ ਜਾਣੇ ਆ। ਉਹਨੇ ਸਵਾਣੀ ਨੇ ਆਣ ਕੇ ਕੀ ਕਰਨਾ ਵਾ?
ਆ ਗਈ ਆ। ਤੂੰ ਕਾਹਲੀ ਬੜੀ ਛੇਤੀ ਪੈਂਦੀ ਆ।
ਮੈਂ ਨਾ ਇੱਕ ਹਿਸਾਬ ਲਾਇਆ ਮੰਮੀ, ਨੂੰਹ ਨਾਲ ਪਿਆਰ ਬੜਾ ਤੁਹਾਡਾ, ਜੋ ਮਰਜ਼ੀ ਆ।
ਤੇਰੇ ਨਾਲ ਨੀ ਪਿਆਰ ਮੇਰਾ? ਤੇ ਤੇਰੇ ਨਾਲ ਪਿਆਰ ਆ।
ਮੇਰੇ ਨਾਲ ਵੀ ਠੀਕ ਹੀ ਆ।
ਤੂੰ ਵੱਡੀ ਆ ਨਾ, ਦੱਸ ਤੂੰ, ਮੈਂ ਤੇਰੇ ਨਾਲ ਇੰਨਾ ਪਿਆਰ ਕਰਦੀ। ਲੈ, ਆ ਗਈ।
ਆ ਗਏ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਚੱਲ ਵਧੀਆ ਵਾ, ਰਾਤ ਦਾ ਰੋਟੀ ਪਾਣੀ ਹੁਣ ਪ੍ਰੀਤ ਕਰ ਲੇਗੀ।
ਹਾਂ।
ਨਹੀਂ ਭੈਣਾ, ਅਸੀਂ ਤੇ ਥੱਕ ਗਏ ਤੇਰੇ ਮਗਰੋਂ ਕੰਮ ਕਰ ਕਰਕੇ। ਹੁੰਦਾ ਥੋੜਾ ਇੰਨਾ ਕੰਮ ਆ, ਤਿੰਨੇ ਜਣੀਆਂ ਹੁੰਦੀਆਂ ਤੇ ਪਤਾ ਨੀ ਲੱਗਦਾ।
ਕੋਈ ਗੱਲ ਨੀ ਦੀਦੀ, ਆ ਗਈ ਮੈਂ, ਕਰ ਲਾਂਗੀ ਮੈਂ ਆਪੇ ਹੀ।
ਸਬਜ਼ੀ ਹੁਣ ਤੂੰ ਬਣਾਉਣੀ ਤੇ ਫੁਲਕੇ ਤੂੰ ਲਾਉਣੇ, ਚੰਗਾ, ਦੋ ਕੰਮ ਤੇਰੇ। ਭਾਂਡੇ ਅਸੀਂ ਫਿਰ ਨੂੰਹ ਸੱਸ ਰਲ ਕੇ ਮਾਂਜ ਲਾਂਗੀਆਂ।
ਕੋਈ ਗੱਲ ਨੀ ਦੀਦੀ, ਤੁਸੀਂ ਟੈਨਸ਼ਨ ਨਾ ਲਓ।
ਮਾਤਾ, ਇਹ ਤੇ ਆਉਂਦੀ ਨਹੀਂ ਪਈ ਤੇ।
ਕਿਉਂ?
ਭੈਣਾਂ ਇਹਦੇ ਚਲੀਆਂ, ਕਹਿੰਦੇ ਮੈਂ ਰਹਿਣਾ ਹਾਲੇ।
ਫੇਰ ਵਿਟਰ ਜਾਂਦੀ ਜਾ ਕੇ।
ਆਹੋ।
ਇਹਨੂੰ ਪਿੱਛੇ ਦਾ ਥੋੜੀ ਚੇਤਾ ਹੁੰਦਾ।
ਮੈਂ ਜਾ ਕੇ ਕੰਮ ਕੁਮ ਕਰ ਜਾ।
ਹਾਂ, ਵੀ ਘਰ ਵੀ ਜਾਣਾ ਵਾ। ਇਹਦਾ ਹਰ ਵਾਰੀ ਦਾ ਇਹੋ ਹੀ ਹਾਲ ਆ। ਸੱਚਾ ਹੀ ਸ਼ੰਮੀ ਬੋਲਦੀ ਹੈ।
ਚਲੋ ਮੰਮੀ, ਕੋਈ ਨਹੀਂ। ਉਹ ਸੱਚ ਮੰਮੀ, ਮੈਂ ਨਾ ਇੱਥੇ ਗੋਲਡ ਦੀ ਚੇਨ ਤੇ ਰਿੰਗ ਇੱਥੇ ਰੱਖ ਗਈ ਸੀ।
ਹੈਂ?
ਹਾਂਜੀ, ਉਹ ਇਹ ਆਵਾਜ਼ ਮਾਰੀ ਜਾਂਦੇ ਸੀ ਤੇ ਉਹ ਬੰਦ ਨਹੀਂ ਸੀ ਹੁੰਦੀ ਪਈ। ਮੈਂ ਕਾਹਲੀ ਕਾਹਲੀ ਚ ਇੱਥੇ ਚੇਤਾ ਭੁਲਾ ਗਈ।
ਪ੍ਰੀਤ, ਮੈਂ ਤੇ ਆਪਣੇ ਹੱਥੀਂ ਤੈਨੂੰ ਚੇਨ ਤੇ ਰਿੰਗ ਸਾਰਾ ਕੁਝ ਦਿੱਤਾ ਸੀ ਨਾ ਇੱਥੇ। ਇਹ ਤੂੰ ਕੀ ਗੱਲ ਕਰਨ ਡਈ ਆ? ਇੱਥੋਂ ਉੱਠ ਕੇ ਤੇ ਮੁੜ ਕੇ ਤੂੰ ਚਲ ਗਈ ਆ ਉਹਨਾਂ ਦੇ ਨਾਲ, ਭਾਜੀ ਨਾਲ।
ਵੇਖੀ ਨਹੀਂ ਪਿੱਛੇ?
ਮੈਂ ਕਿੱਥੋਂ ਵੇਖਣੀ ਆ?
ਇਹਨੇ ਤਾਂ ਸਫਾਈ ਕੀਤੀ, ਸਾਰਾ ਕੁਝ ਕੀਤਾ, ਇਹਨੇ ਤਾਂ ਕੁਝ ਵੇਖਿਆ ਹੀ ਨੀ।
ਮੰਮੀ, ਤੁਹਾਡੇ ਸਾਹਮਣੇ ਦੀਆਂ ਤੇ ਗੱਲਾਂ ਐ। ਇੱਥੇ ਤੇ ਚੀਜ਼ਾਂ ਫੜਾਈਆਂ ਵਾਂ, ਇੱਥੋਂ ਚੀਜ਼ਾਂ ਪਾ ਕੇ ਤੇ ਉਹਨਾਂ ਦੇ ਨਾਲ ਚਲ ਗਈ ਆ। ਸਾਗਰ ਭਾਜੀ, ਤੁਸੀਂ ਵੀ ਤੇ ਰਿੰਗ ਪਾਈ ਸੀ ਨਾ, ਕਿੱਥੇ ਤੁਹਾਡੀ ਰਿੰਗ?
ਆਹ ਪਾਈ ਮੈਂ ਤੇ।
ਆਹ ਵੇਖੋ ਮੰਮੀ।
ਤੇ ਇਹਨੇ ਨੀ ਪਾਇਆ ਸੀ?
ਇਹਨੇ ਫੜਿਆ ਸੀ ਸਮਾਨ ਸਾਰਾ।
ਰਿੰਗ ਉਹਨਾਂ ਨੇ ਹੱਥ 'ਚ ਪਾਈ ਆ। ਆ ਸਾਫ਼ ਸਾਬਿਤ ਹੋਣ ਡਿਆ ਮੰਮੀ, ਸੋਨਾ ਇਹਨਾਂ ਨੂੰ ਫੜਾਇਆ ਤੁਹਾਡੇ ਸਾਹਮਣੇ।
ਮੰਮੀ, ਮੈਂ ਤੇ ਇੱਥੇ ਰੱਖ ਕੇ ਗਈ ਸੀ, ਰੁਕੋ ਮੈਂ ਵੇਖ ਕੇ ਆਈ।
ਇੱਥੇ ਰੱਖ ਕੇ ਗਈ ਸੀ? ਮੰਮੀ, ਤੁਹਾਡੇ ਸਾਹਮਣੇ ਤੇ ਉਹਨਾਂ ਨੇ ਰਿੰਗ ਪਾਈ ਆ ਭਾਜੀ ਨੇ, ਤੇ ਫੇਰ ਕਿੱਦਾਂ ਸੋਨਾ ਬਾਕੀ ਜਾ ਸਕਦਾ? ਸਾਹਮਣੇ ਤੁਹਾਡੇ ਮੈਂ ਇੱਥੇ ਸਾਰਾ ਕੁਝ ਫੜਾਇਆ ਵਾ, ਇਹ ਕਿੱਦਾਂ ਹੋ ਸਕਦਾ ਮੰਮੀ? ਸੋਨਾ ਕਿੱਦਾਂ ਗਵਾ ਸਕਦਾ?
ਇੱਥੇ ਹੀ ਹੋਣਾ ਪੁੱਤ, ਕਿਤੇ ਛੱਡ ਗਈ ਹੋਊਗੀ।
ਮੰਮੀ, ਇਹ ਕਿਹੜਾ ਨਵਾਂ ਹੀ ਫਾਰਮੂਲਾ ਅਪਣਾਉਣ ਲੱਗ ਪਈ ਆ? ਤੁਹਾਨੂੰ ਨਹੀਂ ਲੱਗਦਾ ਦਾਲ 'ਚ ਕੁਝ ਕਾਲਾ ਆ?
ਕੀ ਪਤਾ ਪੁੱਤ, ਮੈਂ ਤੇ ਇਹੋ ਜਿਹੇ ਕਾਲੇ ਮਾਲੇ ਜਾਣਦੀ ਨਹੀਂ।
ਸਾਗਰ ਭਾਜੀ, ਜਾਓ ਜਾ ਕੇ ਪ੍ਰੀਤ ਨਾਲ ਲਵਾਓ ਸੋਨਾ, ਉਹ ਨਾ ਹੋਵੇ ਵਿਚਾਰੀ ਟੈਨਸ਼ਨ ਲੈਂਦੀ ਹੋਵੇ। ਜਾਓ ਹੈਲਪ ਕਰਾਓ ਆਪਣੀ ਬੀਵੀ ਨਾਲ। ਮੰਮੀ, ਤੁਸੀਂ ਜੇ ਭੋਲੇ, ਤੁਹਾਨੂੰ ਤਾਂ ਮੈਂ ਪਹਿਲੇ ਹੀ ਕਿਹਾ, ਪੇਕੇ ਆ ਗਰੀਬ, ਉੱਤੋਂ ਆਈਆਂ ਭੈਣਾਂ, ਉਹਨਾਂ ਨੂੰ ਫੜਾਈ ਜੇ ਸਾਰਾ ਕੁਝ, ਤੇ ਇੱਥੇ ਆਣ ਕੇ ਬੁਝਾਰਤਾਂ ਪਾਉਣ ਡਈ ਆ ਵੀ ਮੈਂ ਇੱਥੇ ਛੱਡ ਗਈ, ਮੈਂ ਇੱਥੇ ਛੱਡ ਗਈ। ਮੰਮੀ, ਅਲਰਟ ਰਹੋ ਥੋੜਾ। ਐਦਾਂ ਕਰਨ ਲੱਗੀ ਨਾ, ਹੌਲੀ ਹੌਲੀ ਸਾਰੀਆਂ ਚੀਜ਼ਾਂ ਪੇਕਿਆਂ ਨੂੰ ਪਹੁੰਚਾ ਦੂਗੀ।
ਚੱਲ ਪੁੱਤ, ਕਾਹਲੀ ਨਾ ਪਿਆ ਕਰ, ਵੇਖ ਲਾ, ਕੀ ਪਤਾ ਇੱਥੇ ਰਹਿ ਗਿਆ ਹੋਵੇ। ਕੋਈ ਗੱਲ ਨਹੀਂ, ਕਈ ਵਾਰੀ ਭੁਲੇਖਾ ਵੀ ਲੱਗ
ਕੀ ਮੰਮੀ, ਹਰ ਗੱਲ ਤੇ ਕਾਹਲੀ ਨਾ ਪੈ, ਕਾਹਲੀ ਨਾ ਪੈ। ਘਰ 'ਚ ਇੰਨਾ ਸੋਨਾ ਗਵਾਚ ਗਿਆ ਵਾ ਤੇ ਤੁਸੀਂ ਫੇਰ ਕਾਹਲੀ ਨਾ ਪੈ।
ਤੇ ਪੁੱਤ ਹੁਣ ਸਿਰ ਪਾੜਦੀ ਏ ਉਹਦਾ ਆਉਂਦੀ ਦਾ ਈ।
ਸਮਝਣ ਡੇ ਜੇ ਮੰਮੀ, ਦਾਲ 'ਚ ਕੁਝ ਕਾਲਾ ਜੇ।
ਕੀ ਪਤਾ ਹੁਣ ਪੁੱਤ, ਜੋ ਤੂੰ ਕਹਿਣ ਡਈ ਸੱਚ ਹੀ ਨਹੀਂਗਾ।
ਮੈਨੂੰ ਤੇ ਆਪ ਨਹੀਂ ਸਮਝ ਲੱਗਣ ਡਈ।
ਮੰਮੀ, ਪੇਕੇ ਹੈਗੇ ਸ਼ੁਰੂ ਤੋਂ ਗਰੀਬ, ਉਹਨਾਂ ਨੇ ਇਹਨੂੰ ਕਿੰਨੀਆਂ ਕੁ ਚੀਜ਼ਾਂ ਪਾ ਕੇ ਕਿਤੇ ਤੋਰਿਆ ਵਾ? ਤੇ ਭੈਣਾਂ ਭੈਣਾਂ ਜਦੋਂ ਆਉਂਦੀਆਂ ਵਾ ਨਾ, ਭੱਜੀ ਜਾਂਦੀ ਆ। ਤੁਹਾਨੂੰ ਪਤਾ ਟਰੰਕ 'ਚ ਚਾਰ ਪੰਜ ਸੂਟ ਨਵੇਂ ਪਏ ਸੀ, ਤੇ ਹੁਣ ਤੁਸੀਂ ਟਰੰਕ ਖੋਲ ਕੇ ਵੇਖਿਓ, ਸੂਟ ਕੋਈ ਵੀ ਨਹੀਂ ਜੇ ਹੈਗਾ। ਹੌਲੀ ਹੌਲੀ ਇਹਨੇ ਸਾਰੇ ਸੂਟ ਪਹੁੰਚਾਤੇ ਪੇਕਿਆਂ ਨੂੰ।
ਹੈਂ, ਤੂੰ ਵੇਖਿਆ ਵਾ?
ਬਹੁਤ ਭੋਲੇ ਹੋ ਮੰਮੀ ਤੁਸੀਂ। ਜੇ ਮੈਂ ਵੇਖੂੰਗੀ ਤਾਂ ਸੂਟ ਲੈ ਜੂਗੀ ਉੱਥੇ? ਕੋਈ ਦਿਮਾਗ ਤੋਂ ਕੰਮ ਲਿਆ ਕਰੋ ਤੁਸੀਂ। ਜੇ ਮੈਂ ਨਾ ਘਰ ਚ ਹੋਵਾਂ, ਇਹ ਤਾਂ ਤੁਹਾਨੂੰ ਵੀ ਉੱਧਰ ਫੜਾਵੇ।
ਮੈਨੂੰ ਉਹਨਾਂ ਨੇ ਮੇਰਾ ਅਚਾਰ ਪਾਉਣਾ ਵਾ।
ਜਾਂ ਇਹਦੀਆਂ ਗਵਾਚੀਆਂ ਵਾ ਤੇ ਤਰੇਲੀਆਂ ਮੈਨੂੰ ਆਉਣ ਡਈਆਂ, ਉਹਨੂੰ ਕੋਈ ਫਿਕਰ ਫਾਕਾ ਨਹੀਂ। ਦੰਦ ਜੇ ਕੱਢ ਕੇ ਕਹਿੰਦੀ ਆਖੇ ਮੈਂ ਤੇ ਇੱਥੇ ਹੀ ਰੱਖ ਗਈ ਸੀ। ਮੰਮੀ, ਤੁਹਾਡੇ ਸਾਹਮਣੇ ਸਾਰੇ ਘਰ 'ਚ ਸਫਾਈ ਕੀਤੀ ਆ, ਹੈਂ, ਰਸੋਈ ਸਾਫ਼ ਕੀਤੀ, ਤੇ ਕਿੱਥੇ ਲੱਭੀ ਕੋਈ ਚੀਜ਼ ਮਗਰੋਂ?
ਆਹੋ, ਕਿ ਜੇ ਇੱਥੇ ਹੁੰਦੀਆਂ ਤੇ।
ਸਾਰਾ ਝੂਠ ਬੋਲਣ ਡਈ ਆ। ਤੁਸੀਂ ਵਿਸ਼ਵਾਸ ਕਰਦੇ ਜੇ ਇਹੋ ਜਿਹੀ ਤੇ?
ਉਹ ਤੇ ਪੁੱਤ ਤੂੰ ਸੱਚੀ ਗੱਲ ਕਰਦੀ ਆ, ਵਿਸ਼ਵਾਸ ਮੈਂ ਕੀ ਕਰਨਾ ਜਦੋਂ ਅਸੀਂ ਫੜਾਈਆਂ ਵਾ ਤੇ ਸਾਨੂੰ ਤੇ ਕਿਤੇ ਦਿਸੀਆਂ ਨਹੀਂ, ਤੇ ਕੋਈ ਉਹੋ ਹੀ ਨਾ ਕਾਲਾ ਮਾਲਾ ਹੀ ਨਾ ਕਰ ਆਈ ਹੋਵੇ।
ਇਹੋ ਤੇ ਮੰਮੀ ਮੈਂ ਕਹਿਣ ਡਈ ਆ, ਘਰ ਆਈ ਨਾ ਹੋਵੇ, ਇਹਨੇ ਕੀਤਾ ਏ ਕਾਲਾ ਮਾਲਾ।
ਤੇ ਹੁਣ ਤੂੰ ਮੈਨੂੰ ਦੱਸ ਵੀ ਕੀ ਕਰਨਾ ਹੁਣ, ਸਾਗਰ ਨੂੰ ਪੁੱਛ ਤੂੰ।
ਉਹ ਜਿਹਾ ਮੰਮੀ ਸਾਡਾ ਮੁੰਡਾ ਆ ਭੋਲਾ ਭਾਲਾ, ਉਹਨੂੰ ਮਗਰ ਲਾਈ ਫਿਰਦੀ ਐ।
ਸ਼ੰਮੀ ਜੋ ਕਹਿਣ ਡਈ ਨਾ ਸਹੀ ਕਹਿਣ ਡਈ। ਜੇ ਸਾਗਰ ਨੇ ਮੁੰਦਰੀ ਪਾ ਲਈ ਤੇ ਇਹਦੇ ਕੋਲ ਨਹੀਂ ਪਾਇਆ ਗਿਆ, ਇਹ ਕਿੱਥੇ ਰੱਖ ਗਈ?
ਮੰਮੀ, ਰੱਖਿਆ ਹੀ ਨਹੀਂ ਇਹਨੇ, ਕਿਤੇ ਨਹੀਂ ਰੱਖਿਆ। ਤੁਹਾਨੂੰ ਮੈਂ 95 ਵਾਰੀ ਸਮਝਾਉਣ ਡਈ ਉਦੋਂ ਦੀ ਇਹ।
ਮੰਮੀ, ਮੰਮੀ, ਨਹੀਂ ਜੇ ਲੱਭਣ ਦੀ।
ਤੇ ਪੁੱਤ ਕਿੱਥੇ ਗਈਆਂ ਦੱਸ ਨਾ, ਇਹ ਵੀ ਤੇ ਦੱਸ।
ਮੰਮੀ, ਮੈਨੂੰ ਪਤਾ ਨਹੀਂ ਉੱਥੇ ਦੀਦੀ, ਤੁਸੀਂ ਕਿਤੇ ਨਹੀਂ ਫੜੀਆਂ ਕਿਤੇ?
ਇੱਥੇ ਤੈਨੂੰ ਸ਼ੰਮੀ ਨੇ ਫੜਾਈਆਂ ਕਿ ਨਹੀਂ?
ਨੀ ਭੈਣੇ, ਮੈਂ ਤੇ ਮਗਰੋਂ ਕੰਮ ਕਰ ਕਰਕੇ ਥੱਕ ਗਈ ਆ। ਨਾਲੇ ਮੇਰੀ ਗੱਲ ਸੁਣ, ਕਿੱਥੇ ਰੱਖ ਕੇ ਗਈ ਸੀ ਤੂੰ ਚੀਜ਼ਾਂ? ਇੱਥੇ ਤੈਨੂੰ ਫੜਾਈਆਂ, ਇੱਥੋਂ ਤੂੰ ਚਲ ਗਈ ਆ ਬਾਊ, ਮੈਂ ਕਿੱਥੋਂ ਲੈ ਲਈਆਂ ਚੀਜ਼ਾਂ ਦੱਸ?
ਤੇਰੇ ਹੱਥ 'ਚ ਫੜਾਈਆਂ।
ਦੀਦੀ, ਮੈਂ ਤਾਂ ਅੰਦਰ ਰੱਖ ਕੇ ਗਈ ਸੀ।
ਮੇਰੀ ਗੱਲ ਸੁਣ ਪ੍ਰੀਤ, ਧਿਆਨ ਨਾਲ ਸੋਚ, ਤੂੰ ਨਾਲ ਲੈ ਕੇ ਗਈ ਹੋਣੀ ਆ, ਉੱਥੇ ਤੇ ਨਹੀਂ ਦੇਈ ਕਿਸੇ ਨੂੰ?
ਨਹੀਂ ਨਹੀਂ ਦੀਦੀ, ਮੈਨੂੰ ਪੂਰਾ ਯਾਦ ਆ, ਮੈਂ ਨਹੀਂ ਲੈ ਕੇ ਗਈ ਨਾਲ, ਇੱਥੇ ਰੱਖ ਕੇ ਗਈ ਸੀ ਮੈਂ ਘਰੇ ਹੀ।
ਓਹੋ।
ਤੇ ਜਿੱਥੇ ਰੱਖੀਆਂ ਉੱਥੇ ਵੇਖ ਫਿਰ।
ਮੰਮੀ, ਇਹਦੀਆਂ ਭੈਣਾਂ ਆਈਆਂ ਸੀ ਨਾ ਉੱਥੇ, ਇਹ ਭੈਣਾਂ ਭੈਣਾਂ ਇਕੱਠੀਆਂ ਹੋਈਆਂ ਤੇ ਵੇਂਦੀਆਂ ਹੋਣੀਆਂ ਚੀਜ਼ਾਂ ਫੜ ਕੇ, ਭਾਰੀਆਂ ਤੇ ਹੈਗੀਆਂ ਇੱਧਰ ਦੀਆਂ ਚੀਜ਼ਾਂ, ਤੇ ਬਾਅਦ ਚ ਇਹਨੂੰ ਚੇਤਾ ਭੁੱਲ ਗਿਆ ਹੋਣਾ ਲੈਣ ਦਾ।
ਨਹੀਂ ਲੱਭਣ ਦੀ ਮੰਮੀ। ਨਹੀਂ ਨਹੀਂ ਦੀਦੀ, ਇਦਾਂ ਦੀਆਂ ਵੀ ਨਹੀਂ ਹੈਗੀਆਂ ਮੇਰੀਆਂ ਭੈਣਾਂ।
ਪੁੱਤ ਯਾਦ ਕਰ ਲੈ, ਚੇਤਾ ਤੇ ਨੀ ਭੁੱਲ ਗਿਆ?
ਨਹੀਂ ਮੰਮੀ, ਮੈਂ ਇੱਥੇ ਛੱਡ ਕੇ ਗਈ ਸੀ।
ਤੇਰਾ ਕੀ ਮਤਲਬ ਹੈ ਕਹਿਣ ਦਾ ਕਿ ਇੱਥੇ ਛੱਡ ਕੇ ਗਈ ਸੀ ਤੇ ਫਿਰ ਮੈਂ ਲੈ ਲਈਆਂ ਮੰਮੀ?
ਚੱਲ ਪੁੱਤ ਆਪਸ 'ਚ ਨਾ ਝਗੜੋ, ਉੱਠ ਕੇ ਵੇਖ ਲੋ ਕਿਤੇ, ਤੂੰ ਵੀ ਹੱਥ ਪੱਥ ਮਾਰ, ਸ਼ਾਇਦ ਕਿਤੇ ਤਾਂ ਠਾਂ ਹੋ ਗਿਆ ਹੋਵੇ।
ਮੰਮੀ, ਮੈਨੂੰ ਸਮਝ ਨਹੀਂ ਲੱਗਦੀ, ਅੱਖੀਂ ਦਿੱਤੀ ਚੀਜ਼ ਕਿੱਦਾਂ ਭੁੱਲ ਜਾ ਮੈਂ?
ਤੇ ਉਹ ਤੇਰੇ ਸਾਹਮਣੇ ਕਹਿਣ ਡਈ ਨਾ ਮੈਂ ਇੱਥੇ ਰੱਖ ਕੇ ਗਈ ਆਂ, ਲੈ ਜਾ ਇਹਨੂੰ ਨਾਲ ਤੇ ਵੇਖ ਕਿੱਥੇ ਰੱਖੀਆਂ ਵਾ, ਉੱਡ ਥੋੜੀ ਗਈਆਂ ਚੀਜ਼ਾਂ।
ਜਿੱਥੇ ਰੱਖ ਕੇ ਗਈ ਆ ਨਾ, ਉੱਥੇ ਵੇਖ ਲੈ ਜਾ ਜਾ ਕੇ, ਕਿੱਥੇ ਰੱਖ ਕੇ ਗਈ ਦੱਸ।
ਮੈਂ ਅੰਦਰ ਬੈੱਡ ਤੇ ਰੱਖ ਕੇ ਗਈ ਸੀ।
ਹਾਂ ਤੇ ਚੱਲ ਆ, ਖੋਲੀਏ ਬੈੱਡ, ਆ ਜਾ।
ਸੋਨੇ ਵਰਗੀ ਚੀਜ਼ਾਂ ਦੀ ਪਰਵਾਹ ਨਹੀਂ ਕਰਦੀਆਂ। ਐਡਾ ਮਹਿੰਗਾ ਸੋਨਾ ਖਰੀਦਿਆ ਜਾਣ ਡਿਆ, ਮਰ ਮਰ ਮੁੰਡੇ ਕਮਾਈਆਂ ਕਰਦੇ ਆ ਤੇ ਸਮਝਦੀਆਂ ਪਤਾ ਨਹੀਂ ਕੀ ਲੱਖ ਰੁਪਈਏ ਨੂੰ ਸੋਨਾ ਪਹੁੰਚਿਆ ਵਾ। ਸੋਨੇ ਲੱਭਣ ਡਈਆਂ ਵਾਂ ਹੁਣ।
ਆਹ ਵੇਖੋ ਦੀਦੀ, ਮੈਂ ਇੱਥੇ ਰੱਖ ਗਈ।
ਨਹੀਂ, ਪਹਿਲਾਂ ਬੁਲਾ ਲਓ ਸਾਡੇ।
ਕਿੱਥੇ ਰੱਖ ਕੇ ਗਈ ਸੀ?
ਨਹੀਂ, ਮੈਂ ਇੱਥੇ ਬੈੱਡ ਤੇ ਹੀ ਰੱਖ ਕੇ ਗਈ ਸੀ।
ਨਹੀਂ।
ਬੈੱਡ ਤੇ ਰੱਖ ਕੇ ਗਈ ਸੀ
ਸਪੀਕਰ ਆ ਲੈ।
ਹਾਂਜੀ।
ਤੇ ਲੈ ਲਾ ਬੈੱਡ ਤੋਂ। ਪ੍ਰੀਤ, ਤੂੰ ਗੱਲਾਂ ਕਿੱਦਾਂ ਦੀਆਂ ਕਰਦੀ ਆ? ਤੂੰ ਬੈੱਡ ਤੇ ਚੀਜ਼ਾਂ ਰੱਖ ਗਈ। ਜੇ ਤੂੰ ਕੋਈ ਬਹਾਨਾ ਸੋਚਣਾ ਸੀ ਤੇ ਚੱਜ ਦਾ ਸੋਚ ਲਾ। ਆਹ ਤੇ ਤੇਰਾ ਝੂਠ ਵੀ ਨਹੀਂ ਚੱਲਣਾ ਕਿ ਇਹੋ ਜੀ ਮੈਂ ਬੈੱਡ ਤੇ ਗੋਲਡ ਦੀਆਂ ਚੀਜ਼ਾਂ ਰੱਖ ਗਈ ਸੀ ਤੇ ਮੈਂ ਚਲ ਗਈ ਸੀ।
ਵੇਖ ਲਓ।
ਦੀਦੀ, ਮੈਂ ਬਹਾਨਾ ਨਹੀਂ ਲਾ ਰਹੀ ਦੀਦੀ, ਮੈਂ ਸੱਚੀ ਇੱਥੇ ਰੱਖ ਕੇ ਗਈ ਸੀ। ਤੁਸੀਂ ਸਫਾਈਆਂ ਕੀਤੀਆਂ, ਸ਼ਾਇਦ ਤੁਸੀਂ ਦੇਖਿਆ ਹੋ।
ਨਹੀਂ ਭੈਣਾ, ਇੱਥੇ ਹੁੰਦਾ ਨਾ ਤੇ ਜਦੋਂ ਮੈਂ ਅੰਦਰ ਐਂਟਰੀ ਮਾਰੀ ਸੀ ਨਾ, ਮੈਨੂੰ ਉਦੋਂ ਹੀ ਲੱਭ ਜਾਣਾ ਸੀ ਸਾਰਾ ਕੁਝ। ਇੱਥੇ ਕੁਝ ਨਹੀਂ ਹੈਗਾ। ਸਾਰੀ ਮੈਂ ਚਾਦਰ ਝਾੜੀ ਆ, ਸਫਾਈਆਂ ਕੀਤੀਆਂ ਵਾ, ਕਿਤੇ ਵੀ ਨਹੀਂ ਕੁਝ ਹੈਗਾ। ਪ੍ਰੀਤ, ਤੂੰ ਚੇਤਾ ਕਰ, ਮੈਨੂੰ ਲੱਗਦਾ ਤੇਰੀ ਭੈਣ ਹੀ ਕੋਈ ਲੈ ਗਈ ਆ। ਫੋਨ ਕਰਕੇ ਪੁੱਛ ਲਾ। ਨਾਲੇ ਮੇਰੀ ਗੱਲ ਸੁਣ, ਅਸੀਂ ਹੁਣ ਸਾਰਾ ਕੰਮ ਕਰ ਲਿਆ ਵਾ, ਰੋਟੀ ਪਾਣੀ ਤੂੰ ਬਣਾਉਣਾ ਈ ਤੇ ਕੱਪੜੇ ਧੋ ਲਾ ਮਸ਼ੀਨ ਲਾ ਕੇ, ਤੇ ਵਿਹਲੀ ਹੋ ਕੇ ਤੇ ਲੱਭਦੀ ਰਹਿ ਸੋਨਾ ਜਿੱਥੇ ਰੱਖ ਕੇ ਗਈ ਆ, ਤੇ ਨਾਲੇ ਆਪਣੀਆਂ ਭੈਣਾਂ ਨੂੰ ਫੋਨ ਲਾ ਲਾ।
ਮੰਮੀ, ਦੀਦੀ,
ਵਾਹ।
ਕੀ ਹੋ ਗਿਆ ਵਾ?
ਮੰਮੀ ਆ ਰਹੀ ਆ। ਦੀਦੀ, ਲੱਭ ਗਈ।
ਲੈ ਕੱਢਣੀਆਂ ਪਈਆਂ ਮੰਮੀ ਚੀਜ਼ਾਂ। ਮੈਂ ਤਾਂ ਸੋਚਿਆ ਉੱਥੇ ਦੇ ਆਈ ਆ।
ਦੀਦੀ,
ਲੱਗਦਾ ਇੱਥੇ ਵੇਲੇ ਨੇ ਲੁਕਾਈਆਂ ਵਾ। ਆਂਦੀ ਹੋਣੀ ਵਾਹ ਪੇਸ਼ਰੀ ਚੱਲੀ, ਹੁਣ ਕੱਢ ਲਿਆਈ।
ਮੰਮੀ, ਮੈਂ ਇੱਥੇ ਕੱਪੜੇ ਰੱਖ ਕੇ ਗਈ ਸੀ, ਮਗਰੋਂ ਸਫਾਈਆਂ ਦੀਦੀ ਨੇ ਕੀਤੀਆਂ ਨਾ। ਇਹ ਦੀਦੀ ਦਾ ਸਾਰੀ ਚਾਲ ਹੈ।
ਤੇਰਾ ਮਤਲਬ ਕੀ ਆ? ਨੀ ਕੀ ਮਤਲਬ ਹੈ ਤੇਰਾ? ਕੀ ਆ ਚੀਜ਼ਾਂ ਮੈਂ ਲਈਆਂ ਆ? ਕਿੱਥੋਂ ਲਈਆਂ ਇਹ ਚੀਜ਼ਾਂ, ਇਹ ਤਾਂ ਦੱਸ ਦੇ ਮੈਨੂੰ।
ਦੀਦੀ, ਮੈਂ ਕੱਪੜੇ ਧੋਣ ਜਾ ਰਹੀ ਸੀ, ਉਹ ਕੱਪੜਿਆਂ ਦੇ ਵਿੱਚੋਂ ਹੀ ਇਹ ਚੀਜ਼ਾਂ ਨਿਕਲੀਆਂ ਨੇ। ਮੈਂ ਇੱਥੇ ਰੱਖ ਕੇ ਗਈ ਸੀ ਕੱਪੜਿਆਂ ਦੇ ਵਿੱਚ ਹੀ, ਮਗਰੋਂ ਸਫਾਈ ਤੁਸੀਂ ਕੀਤੀ ਹੈ, ਕੱਪੜੇ ਵੀ ਤੁਸੀਂ ਚੱਕੇ ਸੀ ਦੀਦੀ।
ਤੇਰਾ ਕੀ ਮਤਲਬ ਹੈ ਨੀ ਕਿ ਕੱਪੜਿਆਂ ਦੇ ਵਿੱਚ ਤੂੰ ਚੀਜ਼ਾਂ ਰੱਖ ਕੇ ਗਈ ਸੀ ਤੇ ਮੈਂ ਕੱਪੜੇ ਚੁੱਕ ਕੇ ਮਸ਼ੀਨ 'ਚ ਸੁੱਟ ਤੇ? ਇਹਦਾ ਮਤਲਬ ਮੈਂ ਉਹ ਚੀਜ਼ਾਂ ਜਾਣ ਕੇ ਲਗਾਈਆਂ ਸੀ ਮਸ਼ੀਨ 'ਚ?
ਦੀਦੀ, ਇਹ ਨਹੀਂ ਮੈਂ ਕਹਿ ਰਹੀ।
ਮੇਰੇ ਨਾਲ ਸਹੀ ਤਰ੍ਹਾਂ ਗੱਲ ਕਰ, ਬਲੇਮ ਨਾ ਲਾ ਮੇਰੇ ਤੇ। ਮੈਂ ਤੈਨੂੰ ਚੋਰ ਨਹੀਂ ਦੱਸਦੀ ਆ ਕਿ ਮੇਰੇ ਭੁੱਖੇ ਪੇਕੇ ਆ।
ਸ਼ੰਮੀ ਪੁੱਤ, ਕੋਈ ਨਹੀਂ, ਲੋਕਾਂ ਨੂੰ ਤਮਾਸ਼ਾ ਥੋੜੀ ਵਿਖਾਉਣਾ ਵਾ। ਤੂੰ ਵੇਖੇ ਸੀ ਇੱਥੇ ਪਏ?
ਮੰਮੀ, ਇਹਦੇ ਕਹਿਣ ਦਾ ਮਤਲਬ ਕੀ ਆ? ਮੈਂ ਇਹਨੂੰ ਛੋਟੀ ਛੋਟੀ ਸਮਝਦੀ ਆ। ਮੈਂ ਕਦੀ ਇਹਨੂੰ ਮਾੜੀ ਚੰਗੀ ਕਹੀ ਆ?
ਉਹ ਪੁੱਤ ਆਂਦੀ ਮੈਂ ਇੱਥੇ ਰੱਖ ਗਈ ਆ, ਤੇ ਹੁਣ ਦੱਸ ਕਿਹਦੀ ਮੰਨਾਂ ਤੇ ਕਿਹਦੀ ਨਾ ਮੰਨਾਂ ਮੈਂ?
ਮੰਮੀ, ਮੈਂ ਇੱਥੋਂ ਕੱਪੜੇ ਚੁੱਕ ਕੇ ਧੋਣ ਵਾਲੇ ਤੇ ਮਸ਼ੀਨ 'ਚ ਸੁੱਟਦੇ ਆ, ਠੀਕ ਆ? ਮੈਨੂੰ ਨਹੀਂ ਪਤਾ ਕੱਪੜਿਆਂ 'ਚ ਕੀ ਆ ਤੇ ਕੀ ਨਹੀਂ। ਇਹ ਤਾਂ ਸਾਫ਼ ਕਹਿਣ ਡਈ ਆ ਕਿ ਦੀਦੀ ਤੁਸੀਂ ਚਾ ਕੇ ਸੁੱਟੇ, ਤੁਸੀਂ ਲੁਕਾਏ ਆ।
ਦੀਦੀ, ਤੁਸੀਂ ਚੁੱਕੀਆਂ, ਤੁਸੀਂ ਜਾਣ ਬੁੱਝ ਕੇ ਮਸ਼ੀਨ 'ਚ ਸੁੱਟੀਆਂ, ਕਿੱਥੇ ਲੁਕੀਆਂ ਰਹਿਣ।
ਵਾਹ ਪ੍ਰੀਤ ਵਾਹ, ਬਹੁਤ ਸੋਹਣਾ ਬਲੇਮ ਲਾਉਣ ਡਈ ਆ ਵੱਡੀ ਭੈਣ ਤੇ। ਉਹ ਸ਼ਰਮ ਕਰ ਕੁਛ ਕਿ ਤੂੰ ਕਹਿਣ ਕੀ ਡਈ ਆ ਮੈਨੂੰ।
ਦੀਦੀ,
ਅੱਜ ਤੱਕ ਮੈਂ ਕਤੀਲਾ ਵੀ ਹਿਲਾਇਆ ਇਸ ਘਰ ਚੋਂ? ਰੱਜੀ ਪੁੱਜੀ ਆ ਪਿੱਛੋਂ ਵੀ ਪੇਕਿਆਂ ਤੋਂ ਤੇ ਇੱਥੋਂ ਵੀ, ਘਾਟ ਨਹੀਂ ਮੈਨੂੰ ਕਿਸੇ ਚੀਜ਼ ਦੀ।
ਪਤਾ ਦੀਦੀ, ਮੈਨੂੰ ਇਹ ਵੀ ਪਤਾ ਹੈ ਕਿ ਤੁਸੀਂ ਆਪਣੀ ਜਗ੍ਹਾ ਸੱਚੇ ਹੈ, ਪਰ ਜਦੋਂ ਕਿਸੇ ਦੇ ਬਲੇਮ ਲਾਈਦਾ ਨਾ, ਉਦੋਂ ਪਤਾ ਫੀਲ ਹੁੰਦਾ ਬੰਦੇ ਨੂੰ। ਹੁਣ ਤੁਸੀਂ,
ਮਤਲਬ?
ਮਤਲਬ ਆਹੀ, ਤੁਸੀਂ ਹੁਣ ਦੇਖੋ, ਜੋ ਮੈਂ ਤੁਹਾਨੂੰ ਕਿਹਾ ਵਾ ਕਿ ਤੁਸੀਂ ਜਾਣ ਬੁੱਝ ਕੇ ਲੁਕਾਈਆਂ, ਤੁਹਾਡੇ ਦਿਲ ਤੇ ਕੀ ਬੀਤ ਰਹੀ ਹੈ ਹੁਣ ਤੁਸੀਂ ਖੁਦ ਸੋਚ ਕੇ ਵੇਖੋ। ਬੇਸ਼ੱਕ ਮੇਰੇ ਪੇਕੇ ਗਰੀਬ ਨੇ, ਮੇਰੀਆਂ ਭੈਣਾਂ ਸੌਖੇ ਘਰ ਵਿਆਹੀਆਂ ਨੇ, ਪਰ ਉਹਨਾਂ ਦਾ ਦਿਲ ਨਹੀਂ ਇੱਦਾਂ ਦੇ ਹੈਗੇ। ਮੇਰੀਆਂ ਭੈਣਾਂ ਰੱਜੀਆਂ ਪੁੱਜੀਆਂ ਨੇ, ਮੈਂ ਉਹਨਾਂ ਦੀ ਛੋਟੀ ਭੈਣ ਆ, ਲਾਡਾਂ ਨਾਲ ਆ ਪਾਲੀ ਹੋਈ। ਦੀਦੀ, ਇੱਦਾਂ ਦਾ ਨਹੀਂ ਹੈਗੇ।
ਪ੍ਰੀਤ, ਮੈਨੂੰ ਮਾਫ ਕਰ ਦੇ ਮੇਰੀ ਭੈਣੇ। ਮੈਨੂੰ ਪਤਾ ਹੈ ਤੂੰ ਕਿਹੜੇ ਸਟੇਸ਼ਨ ਤੋਂ ਬੋਲਣ ਦੀ ਹੈ।
ਦੀਦੀ, ਮੈਂ ਕੋਲੋਂ ਨਹੀਂ ਮਾਫ ਕਰਨ ਵਾਲੀ ਦੀਦੀ।
ਮੈਂ ਤੇਰੇ ਤੇ ਇਲਜ਼ਾਮ ਲਾਇਆ ਸੀ ਨਾ ਕਿ ਤੂੰ ਆ ਚੀਜ਼ਾਂ ਆਪਣੇ ਪੇਕੇ ਦੇ ਆਈ ਹੈ। ਮੰਮੀ, ਇਹਨੇ ਤਾਂ ਕਰਕੇ ਮੇਰੇ ਤੇ ਇਲਜ਼ਾਮ ਲਾਇਆ ਕਿ ਕਿਸੇ ਤੇ ਝੂਠਾ ਇਲਜ਼ਾਮ ਲਾਓ ਤੇ ਆਹ ਬੀਤਦੀ ਆ ਉਹਦੇ ਤੇ। ਪ੍ਰੀਤ, ਮੈਨੂੰ ਮਾਫ ਕਰ ਦੇ। ਅੱਜ ਤੋਂ ਬਾਅਦ ਮੈਂ ਕਦੀ ਕਿਸੇ ਤੇ ਇਲਜ਼ਾਮ ਨਹੀਂ ਲਾਉਂਦੀ। ਤੂੰ ਸੱਚੀ ਆ। ਜਦ ਤੇਰੇ ਪੇਕਿਆਂ ਨੇ ਕੋਈ ਚੀਜ਼ ਨਹੀਂ ਲਈ, ਇਹਦਾ ਮਤਲਬ ਤੂੰ ਕਾਹਲੀ ਕਾਹਲੀ ਇੱਥੇ ਕੱਪੜਿਆਂ ਤੇ ਰੱਖ ਕੇ ਗਈ ਸੀ ਤੇ ਮੈਂ ਵੀ ਨਹੀਂ ਵੇਖਿਆ ਬਾਊ। ਮੈਂ ਕੱਪੜੇ ਚੁੱਕ ਕੇ ਮਸ਼ੀਨ 'ਚ ਸੁੱਟ ਤੇ, ਮੈਂ ਤੇ ਖੁਦ ਨਹੀਂ ਚੀਜ਼ਾਂ ਵੇਖੀਆਂ। ਪਰ ਮੈਨੂੰ ਬਹੁਤ ਗੁੱਸਾ ਆਇਆ ਜਦੋਂ ਤੂੰ ਮੇਰੇ ਤੇ ਝੂਠਾ ਬਲੇਮ ਲਾਇਆ। ਐਵੇਂ ਹੀ ਤੈਨੂੰ ਆਇਆ ਹੋਊਗਾ।
ਚੱਲ ਪੁੱਤ, ਦੋਵੇਂ ਭੈਣਾਂ ਰਲ ਕੇ ਰਿਹਾ ਕਰੋ। ਤੁਸੀਂ ਦਰਾਣੀ ਜਠਾਣੀ ਨਹੀਂ, ਦੋਵੇਂ ਭੈਣਾਂ ਜੇ। ਇੱਕ ਦੂਜੇ ਤੇ ਕੋਈ ਝੂਠੇ ਇਲਜ਼ਾਮ ਨਾ ਲਾਇਆ ਕਰੋ, ਰਲ ਮਿਲ ਕੇ ਰਿਹਾ ਕਰੋ।
ਮੰਮੀ, ਜਦ ਮੈਂ ਇਹਦੇ ਤੇ ਇਲਜ਼ਾਮ ਲਾਇਆ ਸੀ ਨਾ, ਇੱਕ ਗਲਤੀ ਤੁਹਾਡੀ ਵੀ ਬਣਦੀ ਸੀ। ਤੁਸੀਂ ਖਿੱਚ ਕੇ ਮੇਰੇ ਮੂੰਹ ਤੇ ਚਪੇੜ ਮਾਰਦੇ ਕਿ ਉਹ ਤੇਰੀ ਛੋਟੀ ਭੈਣ ਆ ਤੇ Shammi ਤੂੰ ਉਹਨੂੰ ਕੀ ਕਹਿਣ ਡਈ ਆ? ਪਰ ਨਾ, ਤੁਸੀਂ ਵੀ ਮੇਰੀਆਂ ਗੱਲਾਂ ਸੁਣਦੇ ਰਹੇ।
ਪੁੱਤ, ਜਦੋਂ ਘਰੋਂ ਚੀਜ਼ ਗਈ ਹੋਵੇ ਫਿਰ ਤੈਨੂੰ ਪਤਾ।
ਚਲੋ ਲੱਭ ਗਏ ਨਾ ਗਹਿਣੇ ਹੁਣ।
ਲੱਗ ਗਏ ਆ ਪੁੱਤ, ਅੱਗੇ ਤੋਂ ਉਹਨੂੰ ਸਮਝਾ ਵੀ ਧਿਆਨ ਨਾਲ ਇਹੋ ਜਿਹੀਆਂ ਚੀਜ਼ਾਂ ਦਾ ਧਿਆਨ ਰੱਖੀਦਾ ਹੁੰਦਾ।
ਲੈ ਵੇ।
ਚਲੋ ਕੋਈ ਨੀ, ਸਮਝਾਵਾਂ, ਨਿਆਣੀ ਹੈ ਜੀ।
ਸਾਗਰ ਭਾਜੀ, ਮੈਨੂੰ ਮਾਫ ਕਰ ਦਿਓ। ਮੈਂ ਆਪਣੀ ਛੋਟੀ ਭੈਣ ਤੇ ਬਲੇਮ ਲਾਇਆ, ਬਹੁਤ ਗਲਤ ਹਾਂ ਮੈਂ। ਜਦ ਕਿ ਮੈਨੂੰ ਰਲ ਮਿਲ ਕੇ ਰਹਿਣਾ ਚਾਹੀਦਾ ਹੈ।
ਕੋਈ ਗੱਲ ਨਹੀਂ ਭਾਬੀ।
ਜੇ ਚੀਜ਼ਾਂ ਗਵਾਚੀਆਂ ਸੀ ਨਾ ਤੇ ਮੈਨੂੰ ਤੇਰੇ ਨਾਲ ਲੱਭਣੀਆਂ ਚਾਹੀਦੀਆਂ ਸੀ।
ਕੋਈ ਗੱਲ ਨਹੀਂ ਦੀਦੀ, ਤੁਸੀਂ ਵੱਡੇ ਹੋ। ਤੁਸੀਂ ਸਾਨੂੰ ਝਿੜਕਣਾ ਸਾਨੂੰ।
ਬੜਾ ਵੱਡਾ। ਮੈਂ ਵੱਡੀ ਜ਼ਰੂਰ ਆ, ਪਰ ਦਿਲ ਤੇਰਾ ਵੱਡਾ ਹੀ।
ਨਹੀਂ ਦੀਦੀ।